ਜੀ ਹਾਂ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ ਪਰਵੀਨ ਕੌਰ ਸਿੱਧੂ। ਅੱਜ ਮੈਂ ਆਪਣੀ ਕਿਤਾਬ ਆਪਣੇ ਆਪਣਾ ਗੱਲਾਂ ਵਿੱਚੋਂ ਇੱਕ ਨੌਜਵਾਨ ਦੀ ਅਪੀਲ ਲੇਖ ਸਾਂਝਾ ਕਰਨ ਜਾ ਰਹੀ ਹਾਂ। ਸੋ ਆਓ ਦੋਸਤੋ, ਸਾਂਝਾ ਕਰਦੀ ਹਾਂ ਇੱਕ ਨੌਜਵਾਨ ਦੀ ਅਪੀਲ। ਮੈਂ ਪੰਜਾਬ ਦਾ ਨੌਜਵਾਨ ਹਾਂ। ਮੈਂ ਨਸ਼ੇ ਦੀ ਗ੍ਰਿਫਤ ਵਿੱਚ ਜਕੜਿਆ ਹੋਇਆ ਹਾਂ। ਨਸ਼ੇ ਵਿੱਚ ਕਦੋਂ ਗਿਆ ਮੈਨੂੰ ਪਤਾ ਹੀ ਨਾ ਲੱਗਿਆ। ਜਦੋਂ ਮੈਨੂੰ ਸਮਝ ਆਈ ਤਾਂ ਬਹੁਤ ਦੇਰ ਹੋ ਚੁੱਕੀ ਸੀ। ਜਿਨ੍ਹਾਂ ਨੂੰ ਮੈਂ ਆਪਣੇ ਸਮਝਦਾ ਰਿਹਾ, ਉਹਨਾਂ ਨੇ ਮੇਰੀਆਂ ਜੜ੍ਹਾਂ ਵਿੱਚ ਤੇਲ ਪਾ ਦਿੱਤਾ। ਇਸ ਵਕਤ ਮੈਂ ਜ਼ਿੰਦਗੀ ਦੇ ਦੁਰਾਹੇ ਉੱਤੇ ਖੜ੍ਹਾ ਸਾਹਾਂ ਦੀ ਭੀਖ ਮੰਗ ਰਿਹਾ ਹਾਂ। ਪਤਾ ਨਹੀਂ ਮੈਂ ਇਸ ਨਸ਼ੇ ਦੀ ਦਲਦਲ ਵਿੱਚ ਕਦੋਂ ਤੇ ਕਿਵੇਂ ਫਸ ਗਿਆ। ਬਾਪੂ ਦੇ ਮੂੰਹ ਵੱਲ ਵੇਖਦਾ ਹਾਂ ਤਾਂ ਚੀਕਾਂ ਨਿਕਲ ਜਾਂਦੀਆਂ ਹਨ। ਮੇਰੀਆਂ ਇਹਨਾਂ ਚੀਕਾਂ ਤੇ ਡਾਡਾਂ ਨੂੰ ਕੋਈ ਨਹੀਂ ਸੁਣਦਾ। ਮੈਂ ਸੱਚਮੁੱਚ ਬਹੁਤ ਮਜਬੂਰ ਹਾਂ। ਅੰਨ੍ਹੀ ਦੌੜ ਵਿੱਚ ਦੌੜਦੇ ਹੋਏ ਨੇ ਪਿਛਾਂਹ ਮੁੜ ਕੇ ਦੇਖਿਆ ਹੀ ਨਹੀਂ। ਮੇਰੇ ਕਰਕੇ ਅੱਜ ਮੇਰੇ ਮਾਪੇ ਵੀ ਬਹੁਤ ਦੁਖੀ ਹਨ। ਉਹਨਾਂ ਦੇ ਚਾਅ, ਸੱਧਰਾਂ ਅਤੇ ਸੁਪਨੇ ਮੇਰੇ ਕਰਕੇ ਚੂਰ ਹੋ ਗਏ। ਮੈਨੂੰ ਮਾੜੇ ਸਿਸਟਮ ਅਤੇ ਬੇਰੁਜ਼ਗਾਰੀ ਦੇ ਦੈਂਤ ਨੇ ਐਸਾ ਡੰਗ ਮਾਰਿਆ ਕਿ ਮੈਂ ਨਿਰਾਸ਼ ਹੋ ਕੇ ਨਸ਼ੇ ਦੇ ਦਲਦਲ ਵਿੱਚ ਗਲਤਾਨ ਹੋ ਗਿਆ। ਮੈਨੂੰ ਕਿਸੇ ਨੇ ਸਮਝਾਇਆ ਹੀ ਨਹੀਂ ਕਿ ਪੜ੍ਹਾਈ ਸਿਰਫ ਨੌਕਰੀ ਹਾਸਲ ਕਰਨ ਲਈ ਨਹੀਂ ਕੀਤੀ ਜਾਂਦੀ। ਜ਼ਿੰਦਗੀ ਵਿੱਚ ਅੱਗੇ ਵਧਣ ਲਈ ਅਤੇ ਚੰਗਾ ਰੁਜ਼ਗਾਰ ਕਰਨ ਦੇ ਲਈ ਵੀ ਤੁਸੀਂ ਪੜ੍ਹ ਲਿਖ ਕੇ ਅੱਗੇ ਕਾਮਯਾਬ ਹੋ ਸਕਦੇ ਜੀ। ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ। ਅੱਜ ਨੌਜਵਾਨਾਂ ਨੂੰ ਸਮੇਂ ਸਿਰ ਸਹੀ ਸੇਧ ਦੇਣ ਦੀ ਲੋੜ ਹੈ। ਚੜ੍ਹਦੀ ਜਵਾਨੀ ਨੂੰ ਆਪਣੇ ਗਲ ਨਾਲ ਲਾ ਕੇ ਪਿਆਰ ਨਾਲ ਨਸ਼ੇ ਵੱਲੋਂ ਮੋੜਿਆ ਜਾ ਸਕਦਾ ਹੈ। ਮੈਂ ਚੜ੍ਹੀ ਦੁਪਹਿਰ ਵਿੱਚ ਜ਼ਿੰਦਗੀ ਦੀ ਸ਼ਾਮ ਦਾ ਇੰਤਜ਼ਾਰ ਕਰ ਰਿਹਾ ਹਾਂ। ਮੇਰੀਆਂ ਸਾਰੀਆਂ ਸੱਧਰਾਂ, ਸਾਰੇ ਸੁਪਨੇ ਚੂਰ ਹੋ ਗਏ। ਮੈਂ ਆਪਣੇ ਮਾਪਿਆਂ ਨੂੰ ਤੰਗ ਨਹੀਂ ਕਰਨਾ ਚਾਹੁੰਦਾ, ਪਰ ਮੈਂ ਕੀ ਕਰਾਂ? ਮੈਂ ਹੁਣ ਮਜਬੂਰ ਹਾਂ। ਇਸ ਸਮਾਜ ਦੇ ਲੋਕੀ ਮੈਨੂੰ ਸਹਾਰਾ ਦੇਣ ਦੀ ਥਾਂ ਤੇ ਦੁਰਕਾਰ ਦਿੰਦੇ ਹਨ। ਮੈਂ ਕਿਸ ਪਾਸੇ ਜਾਵਾਂ? ਮੇਰੇ ਵੀ ਮਨ ਦੀਆਂ ਸੱਧਰਾਂ ਹਨ, ਮੇਰੇ ਵੀ ਮਨ ਦੇ ਚਾਅ ਹਨ। ਮੈਂ ਇਸ ਨਸ਼ੇ ਦੀ ਭੇਟ ਚੜ੍ਹ ਗਿਆ ਹਾਂ। ਮੈਂ ਨਹੀਂ ਚਾਹੁੰਦਾ ਕਿ ਹੁਣ ਹੋਰ ਨੌਜਵਾਨ ਇਸ ਨਸ਼ੇ ਦੀ ਗ੍ਰਿਫਤ ਵਿੱਚ ਆਉਣ। ਮੇਰੀ ਇਹੋ ਅਪੀਲ ਹੈ ਦੇਸ਼ ਵਾਸੀਓ, ਮੇਰੇ ਪੰਜਾਬ ਦੇ ਪਿਆਰਿਓ, ਰਲ ਮਿਲ ਕੇ ਹੱਲਾ ਮਾਰ ਲਵੋ ਤੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਕੱਢ ਲਵੋ। ਤੁਸੀਂ ਹਮੇਸ਼ਾ ਹਰ ਸਮੇਂ ਹਰ ਮੁਸ਼ਕਲ ਦਾ ਡਟ ਕੇ ਮੁਕਾਬਲਾ ਕੀਤਾ, ਫਿਰ ਚਾਹੇ ਉਹ ਅਨਾਜ ਦੀ ਕਿੱਲਤ ਹੋਵੇ ਜਾਂ ਥੋੜ੍ਹੇ ਸਮੇਂ ਪਹਿਲਾਂ ਹੜ੍ਹਾਂ ਦੀ ਮੁਸ਼ਕਲ ਦੇ ਵਿੱਚ ਘਿਰੇ ਹੋਏ ਸਾਡੇ ਪੰਜਾਬੀ ਭਰਾ ਸਨ। ਤੁਸੀਂ ਪੰਜਾਬ ਇੱਕ ਅਜਿਹੀ ਢਾਲ ਹੈ ਜੋ ਹਮੇਸ਼ਾ ਹਰ ਮੁਸੀਬਤ ਦੇ ਅੱਗੇ ਖੜ੍ਹਾ ਹੁੰਦਾ ਹੈ। ਮੇਰੀ ਵਾਹ ਹੁਣ ਨਹੀਂ ਲੱਗ ਰਹੀ। ਮੈਂ ਆਸ ਕਰਦਾ ਹਾਂ ਕਿ ਤੁਸੀਂ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਨਸ਼ੇ ਦੇ ਕੋਹੜ ਤੋਂ ਬਚਾ ਲਓਗੇ। ਮੈਂ ਜ਼ਿੰਦਗੀ ਦੀ ਜੰਗ ਹਾਰ ਗਿਆ ਹਾਂ। ਮੈਂ ਨਹੀਂ ਚਾਹੁੰਦਾ ਮੇਰੇ ਪੰਜਾਬ ਦੇ ਹੋਰ ਨੌਜਵਾਨ ਇਸ ਦੀ ਭੇਟ ਚੜ੍ਹਨ। ਤੁਹਾਡਾ ਆਪਣਾ ਤੇ ਸਭ ਦਾ ਪਿਆਰਾ, ਮੈਂ ਇੱਕ ਪੰਜਾਬ ਦਾ ਨੌਜਵਾਨ ਤੁਹਾਡੇ ਅੱਗੇ ਹੱਥ ਜੋੜ ਕੇ ਅਪੀਲ ਕਰ ਰਿਹਾ ਹਾਂ। ਆਓ ਸਾਰੇ ਮਿਲ ਜੁਲ ਕੇ ਇਸ ਨੌਜਵਾਨੀ ਨੂੰ ਬਚਾ ਲਈਏ ਤੇ ਆਪਣੇ ਪੰਜਾਬ ਨੂੰ ਫਿਰ ਤੋਂ ਸੋਹਣਾ, ਪਿਆਰਾ ਤੇ ਖੁਸ਼ਹਾਲ ਪੰਜਾਬ ਬਣਾ ਲਈਏ।
ਮਾਵਾਂ ਦੀਆਂ ਕੁੱਖਾਂ ਨੂੰ ਉਜੜਨ ਤੋਂ ਬਚਾ ਲਈਏ। ਮੈਂ ਆਸ ਕਰਦਾ ਹਾਂ ਤੁਸੀਂ ਸਾਰੇ ਆਪਣੇ ਤੌਰ 'ਤੇ ਛੋਟੇ-ਛੋਟੇ ਉਪਰਾਲੇ ਕਰੋਗੇ ਅਤੇ ਇਹਨਾਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਬਚਾ ਕੇ ਜ਼ਿੰਦਗੀ ਦੀਆਂ ਨਵੀਆਂ ਲੀਹਾਂ ਉੱਤੇ ਤੋਰੋਗੇ। ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ, ਨਸ਼ੇ ਵਿੱਚ ਡੁੱਬਿਆ ਇੱਕ ਅਜਿਹਾ ਨੌਜਵਾਨ ਜੋ ਆਖਰੀ ਸਾਹਾਂ ਲਈ ਤਰਸ ਰਿਹਾ ਹੈ। ਧੰਨਵਾਦ ਜੀ।